ਦੌਰ SYL ਤੋਂ ਬਾਅਦ ਆਇਆ ਸੀ। SYL ਵੀ ਸਾਡਾ ਪਾਣੀ ਲਿਜਾ ਰਹੀ ਹੈ ਇਕੱਲਾ, ਅਸੀਂ ਉਹ ਨਹੀਂ ਦਿੱਤਾ ਤੇ ਅਸੀਂ ਹੁਣ ਜ਼ਮੀਨ ਕਿੱਦਾਂ ਦੇ ਦਈਏ?
ਜਨਾਬ, ਆਹ ਹੋਈ ਕੀ ਜਾਂਦਾ? ਮਸਾਂ ਤਾਂ ਬੱਲੇ ਬੱਲੇ ਹੋਈ ਸੀਗੀ ਪੰਜਾਬ ਦੇ ਵਿੱਚ। ਜਨਾਬ, ਕੰਗ ਨੇ ਮਸਾਂ ਤਾਂ ਹਿੰਮਤ ਕਰਕੇ ਟਵੀਟ ਕੀਤਾ ਸੀ ਵੀ ਲੈਂਡ ਪੂਲਿੰਗ ਵਾਲੀ ਜਿਹੜੀ ਆਹ ਨੀਤੀ ਆ, ਗਲਤ ਆ, ਗਲਤ। ਉਹਦਾ ਹੁਣ ਟਵੀਟ ਹੀ ਡਿਲੀਟ ਕਰਾਤਾ। ਇਹ ਮੈਨੂੰ ਲੱਗਦਾ ਕਿਤੇ ਆਪਾਂ ਗਲਤ ਤਾਂ ਨਹੀਂ ਕਰ ਰਿਹਾ। ਮਸਾਂ ਤਾਂ ਆਪਣੀ ਪੰਜਾਬ ਦੇ ਵਿੱਚ ਬੱਲੇ ਬੱਲੇ ਹੋਈ ਸੀ, ਲੋਕੀ ਕਹਿੰਦੇ ਸੀ 92 ਦੇ ਵਿੱਚੋਂ ਚਲੋ ਕੋਈ ਇੱਕ ਤਾਂ ਬੋਲਿਆ। ਉਹ ਜਾਣਦੇ ਜਾਣਦੇ ਭੰਤਿਆ ਤੂੰ ਲੋਕਾਂ ਦੀ ਸੁਣਦਾ, ਕੱਲ੍ਹ ਉਹਨਾਂ ਨੇ ਬੱਲੇ ਬੱਲੇ ਕਰਤੀ ਤੇ ਅੱਜ ਥੱਲੇ ਥੱਲੇ ਕਰਤੀ। ਉਹ ਇਹਨਾਂ ਦਾ ਕੁਝ ਨਹੀਂ ਕਹਿ ਸਕਦੇ, ਇਹ ਕਿੱਧਰ ਵੱਲ ਹੋ ਜਾਣ। ਦਿੱਲੀ ਵੱਲ ਹੀ ਦੇਖ ਲੈ, ਦਿੱਲੀ ਦੇ ਲੋਕਾਂ ਨੇ ਮੇਰੇ ਨਾਲ ਕੀ ਕੀਤਾ, ਕਰਕੇ ਉੱਥੋਂ ਵਿਹਲਾ ਹੁਣ ਮੈਨੂੰ ਉਹਨਾਂ ਨੇ ਆ ਪੰਜਾਬ ਭੇਜਤਾ। ਮੈਂ ਦਿੱਲੀ ਤੋਂ ਪੰਜਾਬ ਆਇਆ ਵੀ ਤੁਹਾਨੂੰ ਕੁਝ ਸਿਖਾਵਾਂ। ਵੈਸੇ ਜਨਾਬ, ਸ਼ਾਮ ਨੂੰ ਬੈਠਾ ਮੈਂ ਵੀ ਕਦੇ ਕਦੇ ਸੋਚਦਾ ਵੀ ਲੋਕੀ ਜਿਹੜੀਆਂ ਗੱਲਾਂ ਕਰਦੇ ਆ, ਉਹ ਸੱਚ ਕਰਦੇ ਆ ਵੀ ਕੇਜਰੀਵਾਲ ਦਾ ਪੰਜਾਬ ਨਾਲ ਲੈਣਾ ਦੇਣਾ ਕੀ ਆ, ਜਿਹੜਾ ਪਤੰਦਰ ਆਪ ਹਾਰ ਕੇ ਦਿੱਲੀ ਤੋਂ ਪੰਜਾਬ ਆ ਗਿਆ, ਹੁਣ ਉਹ ਮੇਰੀਆਂ ਜੜ੍ਹਾਂ 'ਚ ਬੈਠਾ ਪਿਆ। ਵੈਸੇ ਸੋਚਿਆ ਜਾਵੇ ਜਨਾਬ, ਪੰਜਾਬ ਦਾ CM ਤਾਂ ਮੈਂ ਆ। ਲੋਕਾਂ ਨੇ 2022 'ਚ ਜਿਹੜਾ ਬਦਲਾਅ ਲਿਆਂਦਾ ਸੀ, ਉਹ ਇਸ ਕਰਕੇ ਲਿਆਂਦਾ ਸੀ ਵੀ ਪੰਜਾਬ ਦੇ ਲੋਕ ਕੁਝ ਨਵਾਂ ਚਾਹੁੰਦੇ ਆ, ਵੀ ਕੋਈ ਗਰੀਬ ਘਰ ਦਾ ਬੰਦਾ ਬਣੇ ਤੇ ਪੰਜਾਬ ਦਾ ਕੁਝ ਸੁਧਾਰ ਹੋਵੇ। ਦੇਖ ਵੀ ਭੰਤਿਆ, ਗੱਲ ਸਾਫ਼ ਆ ਤੇ 2027 'ਚ ਪੱਤਾ ਆਪਣਾ ਵੀ ਸਾਫ਼ ਆ। ਲੋਕਾਂ ਨੇ ਆਪਾਂ ਨੂੰ ਜਿਤਾਇਆ ਸੀ ਵੀ ਕੁਝ ਬਦਲਾਅ ਹੋਊ। ਪਤੰਦਰਾ, ਪਹਿਲਾਂ ਤੁਸੀਂ ਵਿਆਹਾਂ ਤੇ ਜ਼ੋਰ ਦੇਈ ਗਏ। ਦੂਜੀ ਗੱਲ ਭੰਤਿਆ ਇਹ ਆ ਕਿ ਲੋਕਾਂ ਨੂੰ ਆਪਾਂ 1000 ਰੁਪਇਆ ਗਰੰਟੀ ਦੇ, ਉਹ ਗਰੰਟੀ ਹਾਲੇ ਤੱਕ ਪੂਰੀ ਨਹੀਂ ਹੋਈ। ਮੈਨੂੰ ਲੱਗਦਾ ਆਪਣਾ ਟਾਈਮ ਹੀ ਇੱਥੋਂ ਪੂਰਾ ਹੋ ਜਾਣਾ ਲੱਗਦਾ। ਰਹਿ ਹੀ 1.5 ਸਾਲ ਗਿਆ। ਹੁਣ ਮੈਂ ਤਾਂ ਸਿੱਧਾ ਕਹੂੰਗਾ, ਤੂੰ ਵੀ ਤਿਆਰੀ ਕਰ ਲੈ ਮੇਰੇ ਨਾਲ ਕਿਤੇ ਪਹਾੜਾਂ ਤੇ ਜਾਣ ਦੀ। ਜਨਾਬ, ਫਿਰ ਤਾਂ ਮੈਂ ਐਂ ਹੀ ਕਰਦਾ, ਜਿਹੜਾ ਆਹ ਸਾਲ ਕੁ ਬਚਿਆ, ਚੰਨੀ, ਕੈਪਟਨ ਤੇ ਸੁੱਖੇ ਦੀਆਂ ਤਸੱਲੀਆਂ ਕਰਾਉਣ ਚ ਲਾ ਦਿੰਨਾ। ਬਾਕੀ ਦੇਖੀ ਜਾਊ ਜੋ 2027 ਚ ਹੋਣਾ।
ਨੀ ਚੰਡੀਗੜ੍ਹ ਵਾਲੀਏ, ਹੁਣ ਨਹੀਂ ਮੁੜਦੇ ਯਾਰ।